ਪਹਿਲਾਂ ਤਾਂ ਪਤਾ ਹੀ ਨਹੀਂ ਸੀ ਵੀ ਪਨੀਰ ਤਾਂ ਰਸਗੁੱਲਿਆਂ ਦੇ ਵਿੱਚ ਪੈਂਦਾ। ਐਵੇਂ ਵਿਆਹਾਂ 'ਚ ਹੁਣ ਤੱਕ ਆਪਾਂ ਸਾਰੇ ਜਾਣੇ ਗੁਲਾਬ ਜਾਮਣਾ ਖਾਈ ਗਏ ਵੀ ਇਹ ਬਾਹਲੀ ਵਧੀਆ ਹੁੰਦੀ ਆ, ਵੀ ਆਹ ਚਿੱਟੇ ਜਿਹੇ ਰਸਗੁੱਲੇ ਇਹਨਾਂ 'ਚ ਕਿਹੜਾ ਕੁਛ ਕੱਢਣ ਪਾਉਣ ਨੂੰ ਆ। ਅਤੇ ਆਪਾਂ ਨੂੰ ਪਤਾ ਹੀ ਨਹੀਂ ਸੀ ਵੀ ਪਨੀਰ ਤਾਂ ਇਹਦੇ 'ਚ ਪੈਂਦਾ, ਗੁਲਾਬ ਜਾਮਣਾ ਤਾਂ ਇਕੱਲੀਆਂ ਉਹ ਹੀ ਹੁੰਦੀਆਂ ਮੈਦੇ ਦੀਆਂ। ਅਤੇ ਇਹ ਦੇਖੋ, ਪਨੀਰ ਨੂੰ ਆਪਾਂ ਪਹਿਲਾਂ ਉਹ ਕਰੱਸ਼ ਕਰ ਲਿਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਫੇਜ ਲੈਣਾ ਹੱਥਾਂ ਨਾਲ, ਅਤੇ ਬਾਅਦ 'ਚ ਉਹਦੇ 'ਚ ਆਪਾਂ ਮਿੱਠਾ ਸੋਡਾ ਪਾ ਲੈਣਾ ਅਤੇ ਥੋੜ੍ਹਾ ਜਿਹਾ ਪਾਣੀ ਪਾ ਲਿਆ ਆਹ, ਠੀਕ ਆ। ਅਤੇ ਇਹਨੂੰ ਆਪਾਂ ਬਾਅਦ 'ਚ ਐਂ ਮਿਲਾਉਣਾ, ਮਿਕਸ ਕਰ ਲੈਣਾ, ਠੀਕ ਆ। ਅਤੇ ਆਪਾਂ ਰਸਗੁੱਲੇ ਬਣਾਉਣ ਲੱਗੇ ਹਾਂ ਅਤੇ ਸ਼ੇਅਰ ਕਰ ਦਿਓ ਵੀਡੀਓ ਦੱਬ ਕੇ ਕਰਾਂ। ਐਂ ਬਣਾ ਲੈਣਾ ਆਪਾਂ ਇਹਨੂੰ ਜਮਾਂ ਜਿਵੇਂ ਪਤਲਾ ਪਤਲਾ, ਜਿਵੇਂ ਆਹ ਆਟਾ ਜਿਹਾ ਗੁੰਨਦੇ ਹੁੰਦੇ ਆਪਾਂ। ਅਤੇ ਇਹ 'ਚ ਆਪਾਂ ਇੱਕ ਆਹ ਵੇਸਣ ਪਾਤਾ ਥੋੜ੍ਹਾ ਜਿਹਾ, ਇੱਕ ਚਮਚਾ, ਠੀਕ ਆ। ਅਤੇ ਆਹ ਪਾਤਾ ਆਪਾਂ ਇਹ 'ਚ ਸੂਜੀ, ਇੱਕ ਚਮਚਾ ਸੂਜੀ ਦਾ ਪਾਤਾ ਅਤੇ ਇੱਕ ਵੇਸਣ ਦਾ ਪਾਤਾ, ਠੀਕ ਆ ਦੋਸਤੋ। ਪਹਿਲਾਂ ਆਪਾਂ ਇਹ 'ਚ ਮਿੱਠਾ ਸੋਡਾ ਪਾਇਆ ਸੀ। ਤਿੰਨ ਚੀਜ਼ਾਂ ਪਾਉਣੀਆਂ ਅਤੇ ਇਹਨੂੰ ਆਪਾਂ ਮਿਕਸ ਕਰਕੇ ਐਂ ਪੇੜਾ ਜਿਹਾ ਬਣਾ ਲੈਣਾ, ਠੀਕ ਆ। ਅਤੇ ਆਪਾਂ ਰਸਗੁੱਲੇ ਬਣਾਉਣ ਲੱਗੇ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਕਿਸੇ ਨੇ ਤੁਹਾਨੂੰ ਦੱਸਣਾ ਨਹੀਂ ਵੀ ਇੰਨੇ ਊਈਂ ਸੌਖੇ ਬਣ ਜਾਂਦੇ ਆ ਅਤੇ ਤਾਕਤ ਇਹਦੇ 'ਚ ਹੁੰਦੀ ਆ, ਕਿਉਂਕਿ ਪਨੀਰ ਪਾਇਆ ਹੋਇਆ ਇਹ 'ਚ। ਹੁਣ ਇੱਕ ਕੌਲੀ ਆਪਾਂ ਆਹ ਪਾਣੀ ਦੀ ਪਾ ਲਈ, ਫਰਾਈ ਪਾਨ ਦੇ ਵਿੱਚ ਪਾਣੀ ਦੀ ਪਾ ਲਈ, ਇਹਦਾ ਵੀ ਤੁਹਾਨੂੰ ਦੱਸਦੇ ਹਾਂ ਕੀ ਕਰਨਾ। ਅਤੇ ਹੁਣ ਇਹ 'ਚ ਖੰਡ ਪਾਵਾਂਗੇ ਆਪਾਂ, ਠੀਕ ਆ। ਗੈਸ ਜਗਾ ਕੇ ਆਪਾਂ ਪਾਣੀ ਪਾ ਕੇ ਗਲਾਸ ਕੁ ਪਾ ਲਓ ਅਤੇ ਉਹ 'ਚ ਆਪਾਂ ਖੰਡ ਪਾ ਲੈਣੀ ਆ, ਠੀਕ ਹੈ। ਚਾਸ਼ਨੀ ਤਿਆਰ ਕਰਦੇ ਹਾਂ, ਮਤਲਬ ਆਪਾਂ ਚਾਸ਼ਨੀ ਤਿਆਰ ਕਰਨ ਵਾਸਤੇ ਆਪਾਂ ਦੋ ਕੌਲੀਆਂ ਖੰਡ ਦੀਆਂ ਪਾ ਲਈਆਂ, ਠੀਕ ਆ, ਅਤੇ ਇੱਕ ਗਲਾਸ ਪਾਣੀ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਉਹ ਪਨੀਰ ਦਾ ਬਣਾਇਆ ਸੀ ਪ੍ਰੋਗਰਾਮ, ਅਤੇ ਉਹਦੇ ਆਪਾਂ ਪੇੜੇ ਜਿਹੇ ਬਣਾ ਲੈਣੇ ਆ ਗੋਲ ਗੋਲ ਗੋਲੂ। ਅਤੇ ਉਹ ਜਦੋਂ ਗੋਲੂਆਂ ਨੂੰ ਆਪਾਂ ਖੰਡ 'ਚ ਐਂ ਕਰ ਲਾਂਗੇ। ਹੁਣ ਆਪਾਂ ਖੰਡ ਦਾ ਚਾਸ਼ਨੀ ਬਣਾਈ ਹੈ ਨਾ, ਦੇਖੋ ਫਰਾਈ ਪਾਨ 'ਚ ਉਬਲ ਰਿਹਾ ਪਾਣੀ, ਅਤੇ ਇਹ ਚਾਸ਼ਨੀ ਦੇ ਵਿੱਚ ਆਪਾਂ ਰਸਗੁੱਲੇ ਤਿਆਰ ਹੋ ਜਾਣਗੇ। ਜਦੋਂ ਆਪਾਂ ਇਹਨਾਂ ਗੋਲੂਆਂ ਜਿਹਿਆਂ ਨੂੰ ਜਿਹੜੇ ਆਪਾਂ ਹੁਣ ਬਣਾਏ ਆ, ਅਤੇ ਇਹਨਾਂ ਗੋਲੂਆਂ ਨੂੰ ਜਦੋਂ ਆਪਾਂ ਉਹਦੇ 'ਚ ਇੱਕ ਇੱਕ ਕਰਕੇ ਪਾ ਦਿਆਂਗੇ, ਤਾਂ ਪੰਜ ਮਿੰਟਾਂ 'ਚ ਹੀ ਤੁਹਾਡੇ ਕੋਲ ਰਸਗੁੱਲੇ ਤਿਆਰ ਆ। ਐਵੇਂ ਦੁਕਾਨ 'ਤੇ ਜਾ ਕੇ ਆਪਾਂ ਡੇਢ ਡੇਢ ਦੋ ਦੋ ਸੌ ਰੁਪਈਆ ਲਾ ਦਿੰਦੇ ਹਾਂ, ਅਤੇ ਘਰੇ ਬਣਾ ਲਿਆ ਕਰੋ ਖਾ ਯਾਰ, ਨਾਲੇ ਤੁਹਾਡੇ ਸਾਹਮਣੇ ਘਰੇ ਹੀ ਪਨੀਰ ਕੱਢ ਲਈਦਾ ਦੁੱਧ ਤੋਂ, ਹੈ ਨਾ, ਘਰ ਹੀ ਸਾਰਾ ਕੁਛ ਤਿਆਰ ਹੋ ਜਾਂਦਾ। ਅਤੇ ਐਵੇਂ ਉਹ ਦੇਖੋ ਪਤਾ ਨਹੀਂ ਕੀ ਅੱਗ ਸਵਾਹ ਪਾ ਦਿੰਦੇ ਆ ਹਲਵਾਈ। ਸਾਰੇ ਹਲਵਾਈ ਮਾੜੇ ਵੀ ਨਹੀਂ ਹੁੰਦੇ ਅਤੇ ਸਾਰੇ ਚੰਗੇ ਵੀ ਨਹੀਂ ਹੁੰਦੇ, ਹੈ ਨਾ। ਅਤੇ ਚਲੋ ਆਪਾਂ ਬਾਹਲੀਆਂ ਗੱਲਾਂ ਨਹੀਂ ਕਰਦੇ, ਆਪਾਂ ਸਿਰਫ ਤੁਹਾਨੂੰ ਐਂ ਕਹਿੰਦੇ ਹਾਂ ਵੀ ਗੁਲਾਬ ਜਾਮਣਾਂ 'ਚ ਕੁਛ ਵੀ ਨਹੀਂ ਹੁੰਦਾ, ਉਹ 'ਚ ਇਕੱਲਾ ਮੈਦਾ ਹੁੰਦਾ। ਅਤੇ ਜਿਹੜਾ ਕੰਮ ਦੀ ਚੀਜ਼ ਆ, ਤਾਕਤ ਆ ਜਿਹੜੀ, ਪ੍ਰੋਟੀਨ ਆ ਜਿਹੜੇ, ਹੈ ਨਾ, ਉਹ ਤਾਂ ਪਨੀਰ 'ਚ ਹੁੰਦੇ ਆ। ਅਤੇ ਪਨੀਰ ਪੈਂਦਾ ਕਾਹਦੇ 'ਚ? ਪਨੀਰ ਪੈਂਦਾ ਜੀ ਰਸਗੁੱਲਿਆਂ ਦੇ ਵਿੱਚ। ਇਸ ਲਈ ਹੁਣ ਅਗਾਂਹ ਨੂੰ ਜਿੱਥੇ ਤੁਹਾਨੂੰ ਕੁਛ ਖਾਣ ਦਾ ਮੌਕਾ ਮਿਲੇ, ਤੁਸੀਂ ਉੱਥੇ ਗੁਲਾਬ ਜਾਮਣਾ ਨਹੀਂ, ਤੁਸੀਂ ਉੱਥੇ ਰਸਗੁੱਲੇ ਖਾਣੇ ਆ। ਅਤੇ ਨਾਲੇ ਇਹ ਸਾਰਿਆਂ ਨੂੰ ਦੱਸਿਆ ਕਰੋ, ਜਵਾਕਾਂ ਨੂੰ ਵੀ, ਜਵਾਕਾਂ ਨੂੰ ਵੀ ਆਪਾਂ ਕਹਿੰਦੇ ਹੁੰਦੇ ਆ ਵੀ ਰਸਗੁੱਲੇ ਨਾ ਚੱਕੀ, ਰਸਗੁੱਲੇ ਨਾ ਚੱਕੀ, ਗੁਲਾਬ ਜਾਮਣ ਖਾ ਲਾ। ਐਂ ਨਹੀਂ ਪਤਾ ਵੀ ਉਹ 'ਚ ਉਹ ਬਣਦੀ ਇਕੱਲੀ ਮੈਦੇ ਦੀ ਆ, ਉਹ 'ਚ ਕੁਛ ਵੀ ਨਹੀਂ ਹੁੰਦਾ। ਅਤੇ ਵੀਡੀਓ ਸਾਡੀ ਤੁਹਾਨੂੰ ਕਿਹੋ ਜਿਹੀ ਲੱਗਦੀ ਆ, ਅਤੇ ਇਹੋ ਜਿਹੀ ਤੁਹਾਡੇ ਵਾਸਤੇ ਹਮੇਸ਼ਾ ਕੰਮ ਦੀਆਂ ਗੱਲਾਂ ਲੈ ਕੇ ਆਉਣੇ ਆ। ਅਤੇ ਵੀਡੀਓ ਸਾਡੇ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਤੁਸੀਂ ਨਾ ਸ਼ੇਅਰ ਕਮੈਂਟ ਨਹੀਂ ਕਰਦੇ। ਅਤੇ ਜਾਂ ਜਿਹੜੇ ਨਾ ਕਈ ਵਿਦਵਾਨ ਲੋਕ ਹੁੰਦੇ ਆ ਹੈ ਨਾ, ਉਹ ਨੁਕਸ ਕੱਢਦੇ ਹੁੰਦੇ ਆ, ਅਤੇ ਅਸੀਂ ਉਹਨਾਂ ਨੂੰ ਵੀ ਕਹਿੰਦੇ ਹੁੰਦੇ ਹਾਂ ਵੀ ਜੇ ਤੁਸੀਂ ਇੰਨੇ ਗੁਣੀ ਗਿਆਨੀ ਬੰਦੇ ਆ ਯਾਰ, ਸਾਡੀਆਂ ਵੀਡੀਓ ਦੇ ਵਿੱਚ ਨੁਕਸ ਕਿਉਂ ਨਹੀਂ ਕੱਢਦੇ, ਇਹਨਾਂ 'ਚ ਨੁਕਸ ਹੀ ਕੱਢ ਦਿਓ। ਵੀ ਊਂ ਤਾਂ ਤੁਸੀਂ ਕਈ ਹੁੰਦੇ ਨੇ, ਕਈ ਵਰਾਇਟੀਆਂ ਹੁੰਦੀਆਂ ਮੱਚਦੀਆਂ ਹੁੰਦੀਆਂ ਵੀ ਜਦੋਂ ਕੋਈ ਗੱਲ ਕਰਦਾ ਹੋਵੇ ਉਹ ਵੱਢਵੀਂ ਉਹਨਾਂ ਨੇ ਗੱਲ ਕਰਨੀ ਹੁੰਦੀ ਆ। ਪਿੰਡਾਂ 'ਚ ਵੀ ਹੁੰਦੀ ਆ ਨਾ ਕਈ ਲੋਕ ਇਹੋ ਜਿਹੇ, ਪਤਾ ਹੀ ਜਦੋਂ ਆਪਾਂ ਸੱਥ 'ਚ ਜਾਂ ਕੋਈ ਵੀ ਮਤਲਬ ਚਾਰ ਬੰਦੇ ਖੜ੍ਹ ਕੇ ਗੱਲ ਕਰਦੇ ਹੁੰਦੇ ਆ ਅਤੇ ਇੱਕ ਬੰਦਾ ਉਹੀ ਮੱਚ ਕੇ ਜੇ ਅਤੇ ਉਹ ਵੱਢਵੀਂ ਗੱਲ ਕਰਦਾ ਹੁੰਦਾ, ਜਿਹੜਾ ਕੁੱਟ ਭਾਲਦਾ ਹੁੰਦਾ, ਅਤੇ ਉਹ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਵੀ ਆ ਕੇ ਇੱਥੇ ਮੰਨ ਲਓ ਕੋਈ ਕਮੈਂਟ ਕੁਮੈਂਟ ਕਰੋ ਯਾਰ, ਨੁਕਸ ਕੱਢੋ ਸਾਡੀ ਵੀਡੀਓ 'ਚ। ਤੁਸੀਂ ਵਿਹਲੇ ਕਾਹਤੋਂ ਬੈਠੇ ਆ? ਹਾਂ, ਮੋਬਾਇਲ ਚੱਕੋ, ਕਮੈਂਟ ਕਰੋ ਵੀ ਤੁਸੀਂ ਐਂ ਕਰਤਾ, ਆਹ ਕਰਤਾ, ਕੁਛ ਤਾਂ ਕਰੋ ਯਾਰ ਤੁਸੀਂ। ਅਤੇ ਜੇ ਤੁਸੀਂ ਨਹੀਂ ਇਹੋ ਜਿਹਾ ਕੁਛ ਕਰਨਾ, ਤੁਹਾਨੂੰ ਵੀ ਸਾਡੇ ਰਸਗੁੱਲੇ ਪਸੰਦ ਆ ਤਾਂ ਅਸੀਂ ਕਹਿੰਦੇ ਵੀ ਤੁਹਾਡਾ ਮੋਸਟ welcome ਆ। ਸਾਡੇ ਰਸਗੁੱਲਿਆਂ ਨੂੰ ਆਪ ਵੀ ਖਾਓ, ਬਣਾ ਕੇ ਆਪਦੇ ਘਰਦਿਆਂ ਨੂੰ ਵੀ ਖਵਾਓ ਅਤੇ ਸਾਰਿਆਂ ਨਾਲ ਚਿੱਲ ਕਰੋ। ਗਰਮੀ ਦਾ ਸੀਜ਼ਨ ਆ, ਮੀਂਹ ਮੂੰਹ ਪਈ ਜਾਂਦੇ ਦੋ ਤਿੰਨ ਦਿਨਾਂ ਦੇ ਅਤੇ ਮੌਸਮ ਵੀ ਘੈਂਟ ਹੋਇਆ ਪਿਆ। ਅਤੇ ਅੱਜ ਬਣਾ ਕੇ ਜਵਾਕਾਂ ਨੂੰ ਵੀ ਖੁਸ਼ ਕਰ ਲਓ। ਇੱਕ ਦੋ ਦਿਨਾਂ ਦੀਆਂ ਛੁੱਟੀਆਂ ਰਹੀਆਂ ਜਵਾਕਾਂ ਦੀਆਂ, ਫਿਰ ਇਹਨਾਂ ਨੇ ਵਿਚਾਰਿਆਂ ਨੇ ਸਕੂਲ ਵੀ ਜਾਣਾ ਹੈ ਨਾ। ਅਤੇ ਤੁਸੀਂ ਚੱਕ ਦਿਓ ਕੰਮ ਅੱਜ ਕਰਨ, ਧਰ ਲਓ ਕੜਾਹੀ ਫਿਰ। ਠੀਕ ਆ, ਰਸਗੁੱਲੇ ਦੇਖੋ ਤੁਹਾਡੇ ਸਾਹਮਣੇ ਐ ਬਣ ਕੇ ਤਿਆਰ ਹੋ ਜਾਂਦੇ ਆ, ਕੁਛ ਵੀ ਔਖਾ ਨਹੀਂ ਹੁੰਦਾ ਇਹ 'ਚ। ਠੀਕ ਆ, ਐਵੇਂ ਲੋਕ ਕਹਿ ਦਿੰਦੇ ਪਤਾ ਨਹੀਂ ਕਿੰਨਾ ਕੁ ਔਖਾ, ਹਲਵਾਈ ਸੱਦ ਲਓ ਜੀ, ਫਲਾਨਾ ਕਰ ਲਓ ਜੀ। ਆਹ ਤੁਹਾਡੇ ਸਾਹਮਣੇ ਬਣਾਏ ਅਸੀਂ, ਕੀ ਔਖਾ ਦੱਸੋ ਇਹ 'ਚ? ਕੁਛ ਵੀ ਨਹੀਂ ਔਖਾ ਇਹ 'ਚ। ਠੀਕ ਆ, ਐਂ ਬਣ ਜਾਂਦੇ ਆ ਰਸਗੁੱਲੇ। ਆਹ ਦੇਖੋ, ਅਸੀਂ ਚਮਚੇ ਨਾਲ ਤੁਹਾਨੂੰ ਕੱਟ ਕੇ ਦਿਖਾਉਣੇ ਆ। ਆਹ ਲਓ, ਤੁਹਾਡਾ ਚਮਚਾ ਜਾਂਦਾ ਹੁਣ ਤੁਹਾਡੇ ਮੂੰਹ 'ਚ। ਸ਼ੇਅਰ ਕਰ ਦਿਓ ਦੱਬ ਕੇ, ਰਸਗੁੱਲੇ ਖਾਓ ਬਣਾ ਕੇ ਘਰੇ ਅੱਜ ਹੀ।